ਕਹਿੰਦੇ ਜਿੱਥੇ ਕਿਸੇ ਮਾਨ ਦੇ ਵੱਲੋਂ ਲੋਕ ਮਿਲਣੀ ਕੀਤੀ ਜਾ ਰਹੀ ਹੈ। ਇਹ ਅਨਿਆ ਤਿਆਰ ਮਾਵਾ ਭੈਣਾਂ ਨੂੰ ਜਿਹੜਾ 1000 ਰੁਪਿਆ ਦੇਣਾ ਸੀ ਦਿਊਗਾ ਵੀ 1100 ਨਾਲ ਹੁਣ। ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ ਮੈਂ 2 ਮਹੀਨੇ ਪਹਿਲਾਂ ਵੋਟਰ ਤੋਂ ਸ਼ੁਰੂ ਕਰ ਦਿੰਦਾ ਸਕੀਮ। ਵੋਟਰ ਤੋਂ 2 ਮਹੀਨੇ ਬਾਅਦ ਬੰਦ ਕਰ ਦਿੰਦੇ ਇਹ ਜਿਵੇਂ ਇਹ ਕਰਦੇ ਰਹੇ ਤੇ ਪਹਿਲਾਂ ਨਾ ਜਦੋਂ ਕੇਰਾ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ ਫਿਰ ਬੰਦ ਨਹੀਂ ਹੋਣਾ ਬਿਜਲੀ ਦੇ ਬਿੱਲ ਵਾਂਗੂ ਚੀਰੋਈ ਆਊਗਾ ਉਧਰੋਂ ਫਿਰ 1100 ਆਉਗੇ ਆਊਗਾ ਐਂ ਐ ਪੈਨੇ ਉਗਾ ਤੇ ਰੱਟੇ ਕੰਮ ਐ ਕੋਈ ਹੋਰ ਕੰਮ ਕਰਨਾ ਹੀ ਨਹੀਂ ਮੈਂ ਦੇਸੇ ਕੰਮ ਤੇ ਹੁਣ ਤੜਕੇ ਉੱਠ ਕੇ ਪ੍ਰਮਾਤਮਾ ਸ਼ੁਕਰ ਸ਼ੁਕਰ ਕਰਦਾ ਪ੍ਰਮਾਤਮਾ ਇੱਕ ਦਿਨ ਹੋਰ ਦਿੱਤਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਨੂੰ ਕਰਾਂਗੇ ਨਾ ਮੈਂ ਕਿਸੇ ਖੱਡਾਂ ਦਾ ਹਿੱਸਾ ਪਾਉਣਾ ਨਾ ਹੋਟਲਾਂ ਚ ਨਾ ਟਾਬਿਆਂ ਚ ਨਾ ਬੱਸਾਂ ਚ ਮਤਲਬ ਲੋਕਾਂ ਦੇ ਦੁੱਖਾਂ ਸੁੱਖਾਂ ਜਿੱਸਾ ਪਾਉਣਾ ਬਸ ਉਹ ਚ ਪਾਵਾਂਗੇ ਜੇ ਮੇਰੇ ਸਾਈਨ ਕਰਕੇ ਕੇ ਘਰ ਦੀ ਕਬੀਲਦਾਰੀ ਲਈ ਤੇ ਚੜਦੀ ਐ ਇਤੋਂ ਵੱਡਾ ਪੁੰਨ ਕੀ ਹੈ ਜੀ ਆ ਮਾਮਾ ਪੈਣਾ ਬੈਠੀਆਂ ਨੇ ਇਹਨਾਂ ਨੂੰ ਕੁਝ ਕੇ ਦੇਖੋ ਇਨੂਆ ਨੇ ਨਾ ਇਨੂ ਇੱਥੋਂ ਬਾਲ ਝਾੜ ਤੇ ਇਨੂਆ ਨੇ ਹਰ ਵਕਤ ਤੜਕੇ ਗੋਹੇ ਵਾਲਾ ਬੱਛੜ ਦੁਪਹਿਰੇ ਚਰੀ ਵਾਲੀ ਪੰਡ ਆਥੜੇ ਲੱਕੜਾਂ ਵਾਲੀ ਭਰੀ ਸਿਰ ਤੇ ਇਹ ਪੀੜੀਆਂ ਤੋਂ ਹੀ ਭਾਰ ਨਹੀਂ ਲਿਆ ਕਦੇ ਇਹਨਾਂ ਦੇ ਘਰਾਂ ਦੀ ਗਰੀਬੀ ਕੋਈ ਪੀਲਾ ਕਾਰਡ ਲਾਲ ਕਾਰਡ ਹਰਾ ਕਾਰਡ ਨਹੀਂ ਦੂਰ ਕਰ ਸਕਦਾ ਇਹਨਾਂ ਦੇ ਘਰਾਂ ਦੀ ਗਰੀਬੀ ਇਹਨਾਂ ਦੇ ਬੱਚੇ ਦੂਰ ਕਰ ਸਕਦੇ ਜੇ ਉਹਨਾਂ ਨੂੰ ਪੜਾ ਕੇ ਅਫਸਰ ਬਣਾ ਦਈਏ ਉਹ ਕਰੂੰਗਾ ਮੈਂ ਕੰਮ ਬੱਚਿਆਂ ਨੂੰ ਅਫਸਰ ਬਣਾਉਂਗਾ ਉਹ ਗਰੀਬੀਆਂ ਚੱਕਣਗੇ ਸਕੂਲ ਬਣਾ ਰਹੇ ਹਾਂ ਗਰੀਬਾਂ ਵਾਸਤੇ ਮੈਂ ਇੱਕ ਜੋ ਮੇਰਾ ਸੋਚਣ ਦਾ ਤਰੀਕਾ ਹੈ ਮੈਂ ਗਰੀਬ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ ਅੱਜ ਮਜਬੂਰੀ ਹੈ ਜੇ ਬਿਮਾਰੀ ਤੁਹਾਡੀ ਹੋ ਜੇ ਪ੍ਰਾਈਵੇਟ ਇਲਾਜ ਕਰਾਉਣਾ ਪੈਂਦਾ ਹੈ ਮਜਬੂਰੀ ਹੈ ਕਿਉਂਕਿ ਸਰਕਾਰੀਆਂ ਤੇ ਯਕੀਨ ਨਹੀਂ ਰਿਹਾ ਪਨ ਪੁਰਾਣੀਆਂ ਸਰਕਾਰਾਂ ਨੇ ਸਰਕਾਰੀ ਹਸਪਤਾਲਾਂ 'ਚ ਮਸ਼ੀਨਾਂ ਨਹੀਂ ਡਾਕਟਰ ਨਹੀਂ ਟੈਸਟ ਨਹੀਂ ਹੁੰਦੇ ਮਜਬੂਰੀ ਹੈ ਜ਼ਿੰਦਗੀ ਰੇਕ ਚਾਉਣੀ ਚਾਹੁੰਦਾ ਚਲੋ ਯਾਰ ਕਿੱਲਾ ਵੇਚ ਦਿੰਨੇ ਆ ਜਾਂ ਮਾਂ ਦੀਆਂ ਪਾਲੀਆਂ ਵੇਚ ਦਿੰਨੇ ਇਲਾਜ ਤਾਂ ਕਰਾਉਣਾ ਹੈ ਇਹ ਮਜਬੂਰੀ ਹੈ ਮਜਬੂਰੀ ਹੈ ਗਰੀਬ ਦੀ ਆਪਦੇ ਬੱਚੇ ਨੂੰ ਪ੍ਰਾਈਵੇਟ ਚ ਪੜਾਉਣਾ ਪੈਂਦਾ ਕਿ ਚਲ ਆਪਦੀ ਦਾ ਜਹੇ ਜੀ ਲੰਘੀ ਲੰਘੀ ਪਜਵਾ ਕਬੜਾ ਲੀਏ ਸਰਕਾਰੀ ਤੇ ਚ ਯਕੀਨ ਨਹੀਂ ਰਿਹਾ ਸੀ ਸੋ ਵੀਰੋ ਆਉਣ ਵਾਲੇ ਕੁਝ ਮਹੀਨੇ ਤੱਕ ਇਹ ਮਜਬੂਰੀ ਨੂੰ ਮੈਂ ਮਰਜ਼ੀ ਚ ਬਦਲ ਦੂੰਗਾ ਥੋਡੀ ਮਰਜ਼ੀ ਹੋਊਗੀ ਲਾਜ ਸਰਕਾਰੀ ਚ ਕਰਾਉਣਾ ਸਰਕਾਰੀ ਚ ਕਰਾ ਲਓ ਪ੍ਰਾਈਵੇਟ ਚ ਕਰਾਉਣਾ ਪ੍ਰਾਈਵੇਟ ਚ ਕਰ ਲਓ ਇਲਾਜ ਇੱਕੋ ਜਿਹਾ ਹੀ ਹੋਊਗਾ ਪਰ ਸਰਕਾਰੀ ਚ ਪੈਸੇ ਨਹੀਂ ਲੱਗਣੇ ਐਸੇ ਤਰ੍ਹਾਂ ਹੀ ਸਕੂਲਾਂ ਦੀ ਐ ਮਰਜ਼ੀ ਹੋਊਗੀ ਸਰਕਾਰੀ ਚ ਪੜਾਉਣਾ ਸਰਕਾਰੀ ਚ ਪੜਾ ਲਓ ਪ੍ਰਾਈਵੇਟ ਚ ਪੜਾਉਣਾ ਪ੍ਰਾਈਵੇਟ ਚ ਪੜਾ ਲਓ ਪੜਾਈ ਇੱਕੋ ਜੀ ਹੋਊਗੀ ਉਧਰ ਪੈਸੇ ਲੱਗਣਗੇ ਇਧਰ ਪੈਸੇ ਵੀ ਨਹੀਂ ਲੱਗਦੇ ਸੋ ਵੀਰੋ ਆਸ ਮੈਂ ਸੋਚ ਰਿਹਾ ਲੋਕਾਂ ਵਾਸਤੇ ਆਉਣ ਵਾਲੇ ਦਿਨਾਂ ਚ ਉਹਦੇ ਵਾਸਤੇ ਮੈਨੂੰ ਦੇਖੋ ਲੜੀ ਜਾਂਦਾ ਮੈਂ ਸੁਪਰੀਮ ਕੋਰਟ ਚ ਲੜਨਾ ਪੈਂਦਾ ਹੈ ਸੈਂਟਰ ਨਾਲ ਲੜਨਾ ਪੈਂਦਾ ਹੈ ਪੈਸੇ ਰੋਕ ਲੈਂਦੇ ਆਪਣੇ ਜਿਹੜਾ ਹੱਕ ਵੰਡਦਾ ਪੰਜਾਬ ਦਾ ਗਵਰਨਰ ਨਾਲ ਲੜਨਾ ਪੈਂਦਾ ਲੜੂਗਾ ਮੈਂ ਪਰ ਮੈਨੂੰ ਤੁਸੀਂ 13 ਹੱਥ ਦਿਓ 13 ਐਸੇ ਮੁਠੀ ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਰਾ ਲਾਉਣ ਵਾਲੇ ਹੱਥ ਦਿਓ ਜਿਹੜੇ ਭਾਰਤ ਦੀ ਪਾਰਲੀਮੈਂਟ ਚ ਜਾ ਕੇ ਜਦੋਂ ਐਦਾਂ ਗੱਜਣ ਨਾ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਗੀ ਕਰਪਈਆ ਵੀ ਪੰਜਾਬ ਦਾ ਰੋਕ ਕੇ ਦਿਖਾ ਦੇ ਹਾਂ ਆਹ ਨਹੀਂ ਉਹ ਮੈਨੂੰ ਪਤਾ ਮੈਨੂੰ ਮੈਨੂੰ ਤੁਹਾਡੇ ਤੇ ਮਾਨ ਹੈ ਸੰਗਰੂਰ ਦਾ ਨਾਮ ਦਾ ਜਦੋਂ ਆਉਂਦਾ ਦੁਨੀਆ ਭਰ ਚ ਇੱਕ ਸੰਗਰੂਰ ਵਾਲੇ ਭਾਈ ਉਹ ਤਾਂ ਇਨਕਲਾਬੀ ਲੋਕ ਨੇ ਭਾਈ ਸੋ ਇਹ ਤੁਹਾਡੇ ਬਾਰੇ ਤਾਂ ਕੋਈ ਮੈਨੂੰ ਕੋਈ ਸ਼ੱਕ ਸ਼ੁਭਾ ਨਹੀਂ ਸੋ ਮੈਂ ਤੇ ਪਿੰਡਾਂ ਦਾ ਮੇਰੇ ਕੋਲ ਨਕਸ਼ੇ ਬਣੇ ਪਏ ਨੇ ਸ਼ਹਿਰਾਂ ਦੇ ਸੀਵਰੇਜ ਦੀ ਪ੍ਰੋਬਲਮ ਸਾਰੇ ਸ਼ਹਿਰਾਂ ਦੀ ਮੋੜ ਮਾਨਸਾ ਬਲਾਡਾ ਕਿਉਂਕਿ ਇਹਨਾਂ ਨੇ ਸੀਵਰੇਜ ਪਹਿਲਾਂ ਮਾੜਾ ਪਾਇਆ ਉਹ ਪਾਈਪਾਂ ਟੁੱਟ ਗਈਆਂ ਜੜ ਲੱਗੀ ਹੁਣ ਨੋਤਵਾਂ ਨਾ ਪਾਇਆ ਨਹੀਂ ਸ਼ਹਿਰ ਵੱਧ ਗਿਆ ਅੱਗੇ ਸੋਨੇ ਦਾ ਨਾਵਾ ਹੀ ਇਨਫਰਾਸਟ੍ਰਕਚਰ ਟਰਾਈ ਕਰਨਾ ਪਊਗਾ ਹੁਣ ਆ ਰਹੀ ਹੈ ਇੰਡਸਟਰੀ ਆਪਣੇ ਕੋਲੇ ਬਹੁਤ ਇੰਡਸਟਰੀ ਆ ਰਹੀ ਹੈ ਮੈਂ ਉਹਨਾਂ ਨੂੰ ਇਹੀ ਕਹਿਣਾ ਉਹਨਾਂ ਕਿ ਭਾਈ ਤੁਸੀਂ ਹੁਣ ਇੱਧਰ ਇਹ ਨਾ ਸੋਚੋ ਕਿ ਕੱਲੇ ਲੁਧਿਆਣਾ ਹੀ ਆਉਣਾ ਹੈ ਜੇ ਲੁਧਿਆਣੇ ਤੋਂ ਬਿਨਾਂ ਵੀ ਆਉਣਾ ਤਾਂ ਢੂਰੀ ਆਜੋ ਸਾਡੇ ਕੋਲ ਸੰਗਰੂਰ ਆਜੋ ਆ ਸਿੱਧਾ ਜਾਂਦਾ ਹੈ ਰਸਤਾ ਦਿੱਲੀ ਨੂੰ 22 ਘੰਟੇ ਦਾ ਰਾਹ ਹੈ ਦਿੱਲੀ ਇੱਥੋਂ ਠੀਕ ਹੈ ਨਾ ਸੋ ਹੁਣ ਟਾਟਾ ਸਟੀਲ ਆ ਗਿਆ ਟਾਟਾ ਸਟੀਲ ਦੇਸ਼ ਦਾ ਦੂਜਾ ਸਭ ਤੋਂ ਵੱਡਾ ਸਟੀਲ ਦਾ ਪਲਾਂਟ ਜਮਸ਼ੇਦਪੁਰ ਤੋਂ ਬਾਅਦ ਲੁਧਿਆਣੇ ਲਾਉਣ ਲੱਗੇ ਨੇ ਟਾਟਾ ਸਟੀਲ ਵਾਲੇ ਕੋਹਾੜੇ ਕੋਲੇ ਜਾ ਕੇ ਦੇਖ ਕੇ ਆਏ ਨਾਬੇ ਕਿਸਾਨ ਕੈਚਅਪ ਬਣਦੀ ਹੈ ਹਿੰਦੁਸਤਾਨ ਲੀਵਰ ਦੀ ਕਿਸਾਨ ਕੈਚਅਪ ਵਿਰੋਧ 1000 ਮੀਟ੍ਰਿਕ ਟਨ ਟਮਾਟਰ ਚਾਹੀਦਾ ਉਹਨਾਂ ਨੂੰ ਪੰਜਾਬ ਚੋਂ ਕਿੰਨਾ ਲੈਂਦੇ ਆ 500 ਮੀਟ੍ਰਿਕ ਟਨ 9500 ਮੀਟ੍ਰਿਕ ਟਨ ਟਮਾਟਰ ਨਾਸਿਕ ਤੋਂ ਲਿਆਉਣਾ ਪੈਂਦਾ ਹੈ ਮਹਾਰਾਸ਼ਟਰ ਚੋਂ ਮੈਂ ਕਿਹਾ ਵੀ ਅਸੀਂ ਪੈਦਾ ਕਰਕੇ ਦਿੰਨੇ ਆਂ ਕਹਿੰਦੇ ਜੀ ਉਹ ਕੁਆਲਿਟੀ ਦਾ ਇੱਥੇ ਅਸੀਂ ਟਰਾਈ ਨਹੀਂ ਕੀਤਾ ਮੈਂ ਯੂਨੀਵਰਸਿਟੀ ਦਾ ਜਿਹੜਾ ਵੀ ਸੀਸੀ ਪੀਏਯੂ ਦਾ ਉਹਨੂੰ ਬਿਠਾਇਆ ਮੈਂ ਗੱਲ ਕਰੋ ਕਿਹੜਾ ਕਿਹੜਾ ਇਹੋ ਜਿਹਾ ਬੀਜ ਆ ਉਹ ਜਿਹੜਾ ਪੰਜਾਬ ਦੀ ਧਰਤੀ ਤੇ ਉਗਦਾ ਨਹੀਂ ਇਹੋ ਜਿਹਾ ਦੱਸਿਓ ਕਰਾਂ ਉਹਨਾਂ ਨੇ ਦੱਸਿਆ ਲੈ ਹੁਣ ਤੁਸੀਂ ਦੇਖਿਓ 10000 ਦਾ 10000 ਮੀਟ੍ਰਿਕ ਟਨ ਾਮਰਗੜ ਤੋਂ ਬਾਗੜੀਆਂ ਤੋਂ ਆ ਤੁਹਾਡੇ ਵਾਲਾ ਇਲਾਕਾ ਪਾ ਸੋਮ ਲੋਹ ਪੁਹਾਨੀਗੜ ਤੇ ਇੱਥੋਂ ਟਮਾਟਰ ਪੈਦਾ ਕਰਕੇ ਦੇਵਾਂਗੇ ਤੇ ਨਾਲੇ ਤਾਂ ਆਪਣਾ ਝੋਨੇ ਤੋਂ ਖੇੜਾ ਛਟੂ ਤੇ ਨਾਲੇ ਕਿਸਾਨ ਦਾ ਜਿਹੜਾ ਫੂਡ ਪ੍ਰੋਸੈਸਿੰਗ ਦਾ ਜਿਹੜਾ ਉਹ ਸੁਪਨਾ ਪੂਰਾ ਹੋਊਗਾ ਐ ਕਰਨਾ ਪਊਗਾ ਕੰਮ ਤੇ ਤੂੰ ਇੰਨਾ ਵਾਂਗੂ ਨਹੀਂ ਹੈਗਾ ਵੀ ਨਹਿਰਾਂ ਆਪਦੇ ਖੇਤ ਹੀ ਲੈ ਜਾਓ ਬੱਸਾਂ ਆਉਦੀਆਂ ਹੀ ਢਾਬੇ ਆਪਣੀ ਤੇ ਹਾਲਤ ਵੀ ਦੇਖ ਲਓ ਫਿਰ ਹੁਣ ਕੀ ਹੈ ਕੀ ਹਾਲਤ ਹੋਈ ਪਈ ਐ ਕਾਲੀ ਦਲ ਦੀ ਉਹ ਜੀਪ ਜੀ ਤਲਵਾਰ ਖਿੇ ਛੱਤ ਜੀ ਉਹਨੇ ਧੁੱਪ ਲੱਗਦੀ ਐ ਨਾ ਕਦੇ ਬਾਹਰ ਨਿਕਲੇ ਨਹੀਂ ਧੁੱਪ ਚ ਕਾਕਾ ਜੀ ਨੇ ਟੈਂਪਰੇਚਰ ਪੁੱਛ ਕੇ ਜਾਂਦੇ ਐ ਬਾਹਰ ਸਾਡੇ ਵੀ ਅਫਸਰ ਕਈ ਹੈਗੇ ਨਾ ਨਾਲ ਉਹਨਾਂ ਦੇ ਲੱਗੇ ਹੋਏ ਉਹ ਕਹਿੰਦਾ ਐ ਅੰਗਰੇਜ਼ੀ ਚ ਹੀ ਪੁੱਛਦੇ ਹਾਊ ਮੱਚ ਇਜ਼ ਦ ਟੈਂਪਰੇਚਰ ਕਹਿੰਦਾ ਸਰ 45 ਡਿਗਰੀ ਓ ਮਾਈ ਗੋਡ ਇਟਸ ਟੂ ਹੌਟ ਜਦੋਂ 30 ਬੱਤੀ ਹੋਇਆ ਉਹ ਦੱਸਿਓ ਘੰਟੇ ਕਵਾਸਤੇ ਪੰਜਾਬ ਬਚਾਵਾਂਗੇ ਫਿਰ ਜਦੋਂ ਤੱਕ 30 32 ਹੁੰਦਾ ਉਹ ਤੱਕ ਮੈਂ ਅੱਧਾ ਪੰਜਾਬ ਕੱਢ ਦਿੰਦਾ ਆਪਣੀ ਕੀ ਰੀਸ ਕਰਨਗੇ ਆਪਾਂ ਬੋਰ ਵਾਲੇ ਟੁਆਣ ਚੋਂ ਨਿਕਲੇ ਹੋਇਆ ਸੁਬੀਰੋ ਵਲੰਟੀਅਰਾਂ ਚ ਆਪਸ ਚ ਹੋ ਸਕਦਾ ਛੋਟੇ ਮੋਟੇ ਸਿਕਵੇ ਹੋਣ ਆਪਸ ਚ ਉਹ ਬਾਅਦ ਚ ਕਰ ਲਾਂਗੇ ਪਰਿਵਾਰ ਚ ਹੋ ਜਾਂਦੇ ਨੇ ਪਰ ਇੱਕ ਵਾਰ ਆ 4 ਜੂਨ ਵਾਲਾ ਗੰਡਾ ਕਢੋ ਬਹੁਤ ਜ਼ਰੂਰੀ ਹੈ ਸਾਰਾ ਦੇਸ਼ ਪੰਜਾਬ ਵੱਲ ਦੇਖ ਰਿਹਾ ਹੁਣ ਔਰ ਤਹਾਂ ਮੋਦੀ ਦੀ ਹੋ ਰਹੀ ਹੈ ਛੁੱਟੀ ਇੰਡੀਆ ਆਲਾਈਐਂਸ ਦੀ ਮਾਰੀ ਜਾ ਸਰਕਾਰ ਪੰਜਾਬ ਦਾ ਬਹੁਤ ਵੱਡਾ ਹਿੱਸਾ ਪਊਗਾ ਸੈਂਟਰ ਸਰਕਾਰ ਚ ਦੇਖਦੇ ਜਾਓ ਤੁਸੀਂ ਇਹ ਜੇਕਰ ਮੈਂ ਚੰਗੀ ਹੈ ਉਮੀਦ ਦੀ ਮਾਤਾ ਜੀ ਆਦਿ ਨਾ ਬੱਤੀ ਦਾੰਦੇ ਨੇ ਮੇਰੇ ਵੀ ਲਾਈਟ ਮੱਥੇ ਲਾਦੀ ਹੈ ਇਹਨੇ ਬਣ ਜਾਣਾ ਵੱਡਾ ਬਣ ਜਾਣੇ ਨੇ ਕੰਮ ਕਸ ਮਤਾਨਾ ਹੁਣ ਕੀ ਕਰੀਏ ਉਹਨਾਂ ਦੀ ਕਿਸੇ ਮਾਰੀ ਆ ਸੀ ਕੀ ਕਰੀਏ ਮਲੂਕਾ ਛੱਡ ਗਿਆ ਪਰੋਣਾ ਕੱਢਤਾ ਉਹ ਕਹਿੰਦੇ ਹੁਣ ਅੱਜ ਮੈਨੂੰ ਸਵੇਰੇ ਭੇਜਿਆ ਕਿਸੇ ਨੇ ਕਹਿੰਦੇ ਸੁਖਵੀਰ ਨੇ ਆਪਦਾ ਜੀਜਾ ਕੱਢਿਆ ਮਜੀਠਿਆ ਕਹਿੰਦਾ ਮੈਂ ਆ ਵੇਲ ਨੂੰ ਕੱਢੂ ਹੁਣ ਤੇ ਜੀਜੋ ਜੀਜੀ ਹੋ ਗਏ ਹਾਲਤਾ ਦੇਖ ਲਓ ਤੁਸੀਂ